ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਤੁਸੀਂ ਦੇਖ ਸਕਦੇ ਹੋ ਕਿ ਅੱਜ ਬੱਤੀਆਂ ਵਾਲੇ ਚੌਂਕ ਦੇ ਵਿੱਚ ਇੱਕ ਪੱਤਰਕਾਰ ਤੇ, ਜੋ ਮਨਿੰਦਰਜੀਤ ਸਿੰਘ ਜੈਤੋ ਦੇ ਪੱਤਰਕਾਰ ਹੈ, ਲੋਕ ਆਵਾਜ਼ ਦੇ ਟੀਵੀ ਚੈਨਲ ਵਾਲੇ, ਉਹਨਾਂ ਦੇ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਸੀ, ਜੇ- ਜੋ ਕਿ ਬਲਕਾਰ ਸਿੰਘ ਸਿੱਧੂ ਰਾਮਪੁਰਾ ਫੂਲ ਦੇ ਐਮਐਲਏ ਨੇ ਉਹਨਾਂ ਦੇ ਪੀਏ ਵੱਲੋਂ ਇੱਕ ਪਰਚਾ ਦਰਜ ਕਰਾਇਆ ਗਿਆ, ਕਿਉਂਕਿ ਬਲਕਾਰ ਸਿੰਘ ਸਿੱਧੂ ਦੀ ਇੱਕ ਆਡੀਓ ਵਾਇਰਲ ਕੀਤੀ ਗਈ ਸੀ ਬਲ- ਅ, ਮਨਜੀਤ ਮਨਿੰਦਰਜੀਤ ਸਿੰਘ ਸਿੱਧੂ ਵੱਲੋਂ ਕਿ ਉਹਨਾਂ ਨੇ ਇੱਕ ਰਾਮਗੜੀਆ ਸਮਾਜ ਦੇ ਵਿਰੁੱਧ, ਕੁਲਤਾਰ ਸਿੰਘ ਸੰਧਵਾਂ ਦੇ ਵਿਰੁੱਧ ਔਰ ਔਰਤਾਂ ਦੇ ਪ੍ਰਤੀ ਕੁਝ ਅਪ ਅਪਸ਼ਬਦ ਸ਼ਬਦਾਵਲੀ ਵਰਤੀ ਗਈ ਸੀ ਔਰ ਤੇ ਮਨਿੰਦਰਜੀਤ ਸਿੰਘ ਸਿੱਧੂ ਤੇ ਉਹਨਾਂ ਨੇ ਪਰਚਾ ਦਰਜ ਕਰਾਇਆ। ਔਰ ਅੱਜ ਬੱਤੀਆਂ ਵਾਲੇ ਚੌਂਕ ਦੇ ਵਿੱਚ ਸਾਰੇ ਪੱਤਰਕਾਰ ਭਾਈਚਾਰੇ ਨੇ, ਜ਼ਿਲ੍ਹਾ ਫਰੀਦਕੋਟ ਦੇ ਸਾਰੇ ਪੱਤਰਕਾਰ ਭਾਈਚਾਰੇ ਨੇ ਇੱਥੇ ਇਕੱਠ ਕਰਕੇ ਉਸ ਦਾ ਪੁਤਲਾ ਫੂਕਿਆ ਔਰ ਚੇਤਾਵਨੀ ਦਿੱਤੀ ਹੈ ਕਿ ਜੇ ਪਰਚਾ ਰੱਦ ਨਾ ਹੋਇਆ ਔਰ ਬਲਕਾਰ ਸਿੱਧੂ ਦੇ ਪਰਚਾ ਦਰਜ ਨਾ ਕੀਤਾ ਗਿਆ ਤਾਂ ਇਸ ਤੋਂ ਵੱਡਾ ਸੰਘਰਸ਼ ਵਿੱਢਿਆ ਜਾਊਗਾ। ਕੱਲ ਬਠਿੰਡਾ ਦੇ ਵਿੱਚ ਐਸਐਸਪੀ ਦਫ਼ਤਰ ਦਾ ਘਿਰਾਓ ਵੀ ਕੀਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਅੱਜ ਪੰਜਾਬ ਭਰ ਦੇ ਵਿੱਚ ਪੱਤਰਕਾਰ ਭਾਈਚਾਰਾ ਇਕੱਲਾ ਨਹੀਂ ਸੜਕਾਂ ਤੇ ਆਇਆ। ਜਿੰਨੀਆਂ ਸੰਘਰਸ਼ੀਲ ਜਥੇਬੰਦੀਆਂ ਨੇ, ਇਨਸਾਫ ਪਸੰਦ ਜਥੇਬੰਦੀਆਂ ਨੇ, ਹਮ ਖਿਆਲੀ ਜਥੇਬੰਦੀਆਂ ਨੇ, ਉਹ ਸਾਰੇ ਇਨਸਾਫ ਦੀ ਮੰਗ ਕਰ ਰਹੇ ਨੇ। ਉਹ ਕਹਿੰਦੇ ਮਨਿੰਦਰਜੀਤ ਸਿੰਘ ਸਿੱਧੂ ਨੇ ਆਪਣਾ ਪੱਤਰਕਾਰਤਾ ਦਾ ਧਰਮ ਨਿਭਾਇਆ ਹੈ। ਉਹਨੂੰ ਤਾਂ ਸਨਮਾਨਿਤ ਕਰਨਾ ਚਾਹੀਦਾ ਸੀ। ਜਿਵੇਂ ਕਿਸੇ ਸ਼ਾਇਰ ਦੀਆਂ ਚਾਰ ਸਤਰਾਂ ਨੇ, ਉਹ ਕਹਿੰਦਾ, ਤਗਮਿਆਂ ਦੀ ਥਾਂ ਤੇ ਹਿੱਕ ਵਿੱਚ ਗੋਲੀਆਂ, ਹਾਕਮਾਂ ਦਾ ਇਹ ਵੀ ਇੱਕ ਅੰਦਾਜ਼ ਹੈ। ਚਾਹੀਦਾ ਤਾਂ ਸੀ ਮਨਿੰਦਰਜੀਤ ਸਿੰਘ ਸਿੱਧੂ ਦਾ ਸਨਮਾਨ ਕੀਤਾ ਜਾਂਦਾ ਤੇ ਪਰਚਾ ਦਰਜ ਹੁੰਦਾ ਬਲਕਾਰ ਸਿੱਧੂ ਦੇ ਖਿਲਾਫ, ਕਿਉਂਕਿ ਉਹਨੇ ਅਪਮਾਨਜਨਕ ਸ਼ਬਦਾਵਲੀ ਵਰਤੀ ਹੈ, ਭਾਵੇਂ ਆਪਣੇ ਹੀ ਪਾਰਟੀ ਵਰਕਰਾਂ ਦੀਆਂ ਧੀਆਂ, ਭੈਣਾਂ, ਮਾਤਾਵਾਂ ਜਾਂ ਪਤਨੀਆਂ ਬਾਰੇ ਵਰਤੀ ਹੈ। ਉਹ ਬੜੀ ਸ਼ਰਮਨਾਕ ਹੈ। ਇਸ ਤਰ੍ਹਾਂ ਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਰਾਮਗੜੀਆ ਭਾਈਚਾਰੇ ਬਾਰੇ, ਸਪੀਕਰ ਕੁਲਤਾਰ ਸਿੰਘ ਸੰਧਵਾਂ ਬਾਰੇ, ਆਪਣੀ ਪਾਰਟੀ ਦੇ ਹੋਰ ਬੜੇ ਚੁਣੇ ਨੁਮਾਇੰਦਿਆਂ ਬਾਰੇ, ਆਪਣੇ ਹੀ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਜੀ ਬਾਰੇ, ਬੜਿਆਂ ਬਾਰੇ ਉਹਨੇ ਅਪਮਾਨਜਨਕ ਸ਼ਬਦਾਵਲੀ ਵਰਤੀ ਹੈ। ਮਨਿੰਦਰਜੀਤ ਸਿੰਘ ਸਿੱਧੂ ਦੇ ਨਾਲ ਖੜੇ ਆ। ਜਿੰਨੇ ਵੀ ਅੱਜ ਇੱਥੇ ਇਕੱਠੇ ਹੋਏ ਸੀ, ਉਹ ਸਾਰਿਆਂ ਨੇ ਕਿਹਾ ਬਈ ਇਕੱਲਾ ਮਨਿੰਦਰਜੀਤ ਸਿੰਘ ਸਿੱਧੂ ਖਿਲਾਫ ਜਿਹੜਾ ਪਰਚਾ ਦਰਜ ਹੈ ਉਹ ਨਾ ਰੱਦ ਹੋਵੇ, ਉਹ ਜਿਨ੍ਹਾਂ ਨੇ ਕਰਾਇਆ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ।
ਜੀ ਅਹ ਸੁਨੀਲ ਜੀ, ਤੁਸੀਂ ਵੀ ਇੱਥੇ ਨਾਲ ਮੌਜੂਦ ਹੋ। ਸਮੇਂ ਦੇ ਟਾਈਮ ਤੇ ਉੱਤੇ ਦੇਖਿਆ ਜਾਵੇ ਤਾਂ
ਇਹਦੇ ਤੇ ਮੈਂ ਬਹੁਤ ਸਾਫ਼ ਕਰ ਦਿਆਂ, ਤਿੰਨ ਐਫ ਆਈ ਆਰ ਦਰਜ ਹੋਈਆਂ ਸੀਗੀਆਂ। ਇੱਕ ਬੱਤੀ ਨੰਬਰ ਮੁਕੱਦਮਾ ਹੈ, ਇੱਕ ਸੌ ਤਿੰਨ ਨੰਬਰ ਮੁਕੱਦਮਾ ਹੈ, ਇੱਕ ਸੌ ਛੱਬੀ ਨੰਬਰ ਮੁਕੱਦਮਾ ਹੈ, ਜਿਹਦੇ ਵਿੱਚ ਸੁਨੀਲ ਜਿੰਦਲ ਦੇ ਤਿੰਨ ਪਰਚੇ ਦਰਜ ਹੋਏ ਸੀ। ਦੋ ਕੋਟਕਪੂਰੇ ਹੋਏ ਸੀ, ਇੱਕ ਫਰੀਦਕੋਟ ਹੋਇਆ ਸੀ। ਐਸੇ ਲੋਕੇਸ਼ਨ ਤੇ, ਐਸੇ ਥਾਣੇ 'ਚ ਇੱਕ ਕਬਾੜੀਏ ਤੋਂ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਸੀ ਤੇ ਉਲਟਾ ਪਰਚਾ ਦਰਜ ਕਰਤਾ ਪੱਤਰਕਾਰ ਤੇ। ਉਸ ਤੋਂ ਪਹਿਲਾਂ ਵੀ ਇੱਕ ਜਿਹੜਾ ਅਨਨੋਨ, ਉਹਦਾ ਕੋਈ ਕੰਪਲੇਂਟ ਹੀ ਹੈ ਨਹੀਂ, ਉਦੋਂ ਉਸ ਅੱਗੇ ਮੁਖਬਰ ਨੇ ਇਤਲਾਹ ਦਿੱਤੀ ਆ ਵੀ ਸੁਨੀਲ ਜਿੰਦਲ ਇਦਾਂ ਕਰਦਾ, ਉਦਾਂ ਕਰਦਾ, ਉਦੋਂ ਵੀ ਐਫ ਆਈ ਆਰ ਪੱਤਰਕਾਰ ਤੇ ਕਰਤੀ। ਇੱਕ ਹੋਰ ਮੁਕੱਦਮਾ ਕੀਤਾ, ਤਿੰਨ ਮੁਕੱਦਮੇ ਕੀਤੇ ਜਿਹਦੇ ਚ ਇੱਕ ਤੋਂ ਬਰੀ ਹੋ ਗਏ, ਦੋ ਅੰਡਰ ਟ੍ਰਾਇਲ ਚੱਲ ਰਹੇ ਆ। ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਆਹ ਤੁਹਾਡਾ ਜਿਹੜਾ ਰਵੱਈਆ ਹੈਗਾ ਪੱਤਰਕਾਰਾਂ ਪ੍ਰਤੀ, ਇਹ ਠੀਕ ਨਹੀਂ ਹੈ। ਆਪਦੇ ਪਰਚਿਆਂ ਨੂੰ ਖਾਰਜ ਕਰੋ, ਇਹਨਾਂ ਨੂੰ ਵਾਪਸ ਲਓ, ਨਹੀਂ ਅਸੀਂ ਇਹਦਾ ਵੀ ਰੂਪਰੇਖਾ ਕਰਕੇ ਤਿਆਰ ਤੇ ਉਹ ਦਿਨ ਦੂਰ ਨਹੀਂ, ਆਹ ਬੱਤੀਆਂ ਵਾਲਾ ਚੌਕ ਦੂਰ ਨਹੀਂ, ਇਹਨੂੰ ਜਿਹੜਾ ਅਸੀਂ ਹੋਰ ਜਿਹੜਾ ਵੱਡਾ ਜਿਹੜਾ ਕਾਫਲਾ ਬਣਾਵਾਂਗੇ।
ਹੈਰਾਨਗੀ ਦੀ ਗੱਲ ਇਹ ਹੈ ਕਿ ਜਦੋਂ ਪਰਚਾ ਦਿੱਤਾ, ਇੱਕ ਪਰਚਾ ਮੇਰੇ ਤੇ ਚਾਰ ਸੌ ਵੀਹ ਦਾ ਵੀ ਮੈਂ ਵੀਹ ਪੱਚੀ ਬੰਦੇ ਨਾਲ ਠੱਗੀ ਮਾਰੀ ਹੈ। ਉਹ ਬੰਦੇ ਮੈਨੂੰ ਨਹੀਂ ਜਾਣਦੇ, ਮੈਂ ਉਹਨਾਂ ਨੂੰ ਨਹੀਂ ਜਾਣਦਾ। ਉਹ ਚ ਮੈਂ ਬਰੀ ਹੋਇਆ। ਪੁਲਿਸ ਨੇ ਮੈਨੂੰ ਕਿਹਾ ਸਾਡਾ ਰਾਜੀਨਾਮਾ ਕਰਨਾ ਪਰਚਾ ਦੇਣ ਤੋਂ ਬਾਅਦ ਦੂਜੇ ਦਿਨ ਬਾਅਦ ਹੀ। ਮੈਂ ਨਹੀਂ ਵਕੀਲ ਆ ਜਿਹੜਾ ਕੋਟਕਪੂਰੇ ਦਾ, ਉਹਨੂੰ ਬੁਲਾਇਆ। ਸੰਜੀਵ ਕੁਮਾਰ ਐਸਐਚਓ ਨੇ ਕਿਹਾ ਸਾਡਾ ਨਿਬੇੜ ਲਾ, ਮੈਂ ਕਿਹਾ ਨਹੀਂ ਨਿਬੇੜਨਾ। ਹਰਫੂਲ ਐਸਆਈ ਨੇ ਮਿੰਨਤਾਂ ਕੀਤਾ, ਕਈ ਪੱਤਰਕਾਰਾਂ ਨੂੰ ਕਿਹਾ ਵੀ ਨਿਬੇੜ ਲਾ, ਮੈਂ ਕਿਹਾ ਨਹੀਂ ਨਿਬੇੜਨਾ। ਉਹ ਪ- ਉਹ ਪਰਚੇ ਵਿੱਚੋਂ ਮੈਂ ਬਰੀ ਹੋਇਆ। ਉਹ ਕਹਿੰਦੇ ਜੀ ਇਹਨੇ ਠੱਗੀ ਮਾਰੀ ਆ, ਜਿਹਦੀ ਇਹਨੇ ਠੱਗੀ ਵਿੱਚ ਐਫ ਆਈ ਆਰ 'ਚ ਬੰਦਾ ਹੀ ਨਹੀਂ। ਕਹਿੰਦੇ ਜੀ ਮੁਖਬਰ ਨੇ ਦੱਸਿਆ ਵੀ ਇਹਨੇ ਠੱਗੀ ਮਾਰੀ ਆ, ਉਹ ਬੰਦਾ ਹੀ ਹੈ ਨਹੀਂ, ਨਾ ਮੁਖਬਰ ਦਾ ਨਾਂ, ਨਾ ਜਿਹਦਾ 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 ਠੱਗੀ ਵੱਜੀ ਉਹਦਾ ਨਾਂ। ਤੇ ਜਦੋਂ ਉੱਥੇ ਜਦੋਂ ਜੱਜ ਨੇ ਮੈਨੂੰ ਬਰੀ ਕੀਤਾ ਤੇ ਜਿਹੜੇ ਕੰਪਲੇਨਰ ਸੀ, ਜਿਨ੍ਹਾਂ ਦੇ ਨਾਂ ਪਾਏ ਸੀ ਉਹੀ, ਉਹਨਾਂ ਨੂੰ ਜੱਜ ਪੁੱਛਦਾ ਤੁਹਾਡਾ ਰਾਜੀਨਾਮਾ ਹੋ ਗਿਆ? ਉਹ ਕਹਿੰਦਾ ਅਸੀਂ ਰਾਜੀਨਾਮਾ ਕਰਦਾ, ਅਸੀਂ ਤਾਂ ਬੰਦੇ ਨੂੰ ਨਹੀਂ ਜਾਣਦੇ ਕੌਣ ਹੈ।
ਜਦੋਂ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਰਾਜੀਨਾਮੇ ਵਾਸਤੇ ਕਿਹਾ, ਉਹਦੇ ਵਾਸਤੇ ਤੁਹਾਡੇ ਕੋਲ ਪ੍ਰੂਫ ਹੈਗਾ ਹੀ ਕੋਈ?
ਮੇਰੇ ਕੋਲੇ ਰਿਕਾਰਡਿੰਗ ਹੈ ਜਿਹੜੀ ਇਹਨਾਂ ਨੇ ਪਾਇਆ ਵੀ ਸੰਜੀਵ ਕੁਮਾਰ ਜਦੋਂ ਦੂਜੇ ਜਿਹੜੇ ਆਈਓ ਸੀਗੇ ਵੀ ਇਹ ਇਹਦਾ ਅਸੀਂ ਇਹਨੂੰ ਮੁਖਬਰ ਦੀ ਇਤਲਾਹ ਤੇ ਉਹਨੂੰ ਸਾਦਕ ਰੋਡ ਤੋਂ ਇਹਨੂੰ ਗ੍ਰਿਫਤਾਰ ਕੀਤਾ। ਮੇਰੇ ਕੋਲ ਆਈਡੀਓ ਉਹਦੀ ਆਰਡੀਓ ਹੈ ਵੀ ਮੈਨੂੰ ਜਦੋਂ ਥਾਣੇ ਬੁਲਾ ਕੇ ਇਹਨੇ ਪਰਚਾ ਦਿੱਤਾ।
ਇਹ ਇਹ ਮੈਂ
ਮੈਨੂੰ ਫੋਨ ਕੀਤਾ, ਕਹਿੰਦੇ ਕਿੱਥੇ? ਮੈਂ ਕਿਹਾ ਫਰੀਦਕੋਟ ਆ। ਕਹਿੰਦੇ ਤੇਰੇ ਨਾਲ ਗੱਲ ਕਰਨੀ ਹੈ ਥਾਣੇ ਜਾ।
ਇਹਦੇ ਤੇ ਮੈਂ ਸਾਫ਼ ਕਰ ਦਿਆਂ, ਜਦੋਂ ਪੁਲਿਸ ਸਿਆਸੀ ਦਬਾਅ ਹੇਠ ਕਿਸੇ ਪੱਤਰਕਾਰ ਤੇ ਜਾਂ ਕਿਸੇ ਆਗੂ ਤੇ ਤਸ਼ੱਦਦ ਕਰਦੀ ਹੈ ਜਾਂ ਪਰਚਾ ਕਰਦੀ ਹੈ, ਉਹਦਾ ਕੋਈ ਸਬੂਤ ਨਹੀਂ ਹੁੰਦਾ, ਕਿਉਂਕਿ ਸਾਰਾ ਕੁਝ ਇਹਨਾਂ ਨੇ ਕਹਾਣੀ ਬਣਾ ਕੇ ਬਿਨਾਂ ਸਬੂਤ ਤੋਂ ਆਧਾਰ ਤੇ ਹੀ ਕੰਮ ਚਲਾਉਣਾ ਹੁੰਦਾ। ਇਸ ਕਰਕੇ ਸਬੂਤ ਆ ਜਿਹੜੇ ਉਹ ਇਹਨਾਂ ਨੇ ਇਹਨਾਂ ਦੇ ਕੋਲੇ ਹੁੰਦੇ, ਉਹ ਆਪਾਂ ਨੂੰ ਥੋੜ੍ਹਾ ਦੇਣਗੇ ਜੀ।
ਕਹਾਣੀ ਕਹਾਣੀ ਬਣਾਉਂਦੇ ਹੀ ਆ।
ਇਹਨਾਂ ਨੇ ਤਾਂ ਆਪਾਂ ਨੂੰ ਟਾਰਗੇਟ ਕਰਨਾ ਹੁੰਦਾ।
ਇੱਕ ਬੰਦਾ ਹੁੰਦਾ ਪਿਆ ਸੀ, ਉਹਦੇ ਹੱਥ 'ਚ ਲਾਲ ਰੁਮਾਲ ਸੀ, ਉਹਦੇ ਹੱਥ 'ਚ ਲਾਲ ਲਿਫਾਫਾ ਸੀ। ਉਹ ਸਾਨੂੰ ਵੇਖ ਕੇ ਪਛਾਣ ਨੂੰ ਮੁੜ ਗਿਆ। ਅਸੀਂ ਪੁਲਿਸ ਨੂੰ ਜਾ ਕੇ ਜਾ ਕੇ ਜਦੋਂ ਰੋਕਿਆ, ਉਹ ਘਬਰਾ ਗਿਆ। ਉਹਦੇ ਕੋਲ ਆਹ ਮਿਲਿਆ ਜਾਂ ਆਹ ਮਿਲਿਆ। ਸਾਡੀ ਡਰਾਮੇਬਾਜ਼ੀ ਹੁੰਦੀ ਆ, ਆਪਾਂ ਨੂੰ ਹੀ ਪਤਾ ਇਸ ਚੀਜ਼ ਦਾ, ਕੋਈ ਕੋਈ ਆਪਣੇ ਤੋਂ ਲੁਕੀ ਤਾਂ ਗੱਲ ਰਹੀ ਨਹੀਂ ਇਹ।
ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਬਲਕਾਰ ਸਿੰਘ ਸਿੱਧੂ ਦੇ ਪੁਤਲੇ ਫੂਕਣ ਦੀ ਤਿਆਰੀ ਜੋ ਸ਼ਮਸ਼ਾਨ ਘਾਟ ਬੱਤੀਆਂ ਵਾਲਾ ਚੌਂਕ ਬਣਿਆ ਹੋਇਆ ਹੈ, ਉੱਥੇ ਕੀਤੀ ਜਾ ਰਹੀ ਹੈ। ਜੋ ਪੱਤਰਕਾਰ ਭਾਈਚਾਰੇ ਵੱਲੋਂ ਧਰਨਾ ਦਿੱਤਾ ਜਾ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮਨਿੰਦਰਜੀਤ ਸਿੰਘ ਸਿੱਧੂ ਪੱਤਰਕਾਰ ਹੈ ਜੈਤੋ ਤੋਂ। ਵੈਸੇ ਹੁਣ ਉਹ ਫੇਮਸ ਹੋ ਚੁੱਕੇ ਨੇ ਸਾਰੇ ਪੰਜਾਬ ਪੱਧਰ ਦੇ, ਜਾਂ ਆਪਾਂ ਉਹ ਕਹਿ ਸਕਦੇ ਹਾਂ ਦੇਸ਼ ਪੱਧਰ ਦੇ ਜਾਂ ਦੁਨੀਆ ਪੱਧਰ ਦੇ ਪੱਤਰਕਾਰ ਬਣ ਚੁੱਕੇ ਨੇ। ਉਹਨਾਂ ਨੇ ਇੱਕ ਰਾਮਪੁਰਾ ਫੂਲ ਦੇ ਵਿਧਾਇਕ ਬਲਕਾਰ ਸਿੱਧੂ ਨੇ ਉਹਨਾਂ ਦੀ ਆਡੀਓ ਜਿਹੜੀ ਉਹਨਾਂ ਦੇ ਕਿਸੇ ਵਰਕਰ ਨੇ, ਉਹਨਾਂ ਦੇ ਕਿਸੇ ਸਾਥੀ ਨੇ ਦਿੱਤੀ ਫੋਨ ਗੱਲਬਾਤ ਕਰਨ ਦੀ, ਉਹ ਮੈਂ ਵੀ ਸਾਰੀ ਸੁਣੀ। ਉਹਦੇ 'ਚ ਬੜੀ ਅਸਭਿਅਕ ਭਾਸ਼ਾ ਵਰਤੀ ਜਾ ਰਹੀ ਹੈ ਸਾਡੇ ਚੁਣੇ ਹੋਏ ਨੁਮਾਇੰਦੇ ਵੱਲੋਂ। ਉਹ ਚੁਣਿਆ ਹੋਇਆ ਨੁਮਾਇੰਦਾ ਆਪਣੇ ਹੀ ਪਾਰਟੀ ਦੇ ਇੱਕ ਵਰਕਰ ਦੀ ਧੀ, ਭੈਣ, ਮਾਂ ਜਾਂ ਪਤਨੀ ਬਾਰੇ ਜੋ ਵੀ ਅਸਭਿਅਕ ਸ਼ਬਦਾਵਲੀ ਵਰਤ ਰਿਹਾ, ਉਹ ਨਿੰਦਣਯੋਗ ਨਹੀਂ, ਉਹ ਦੁਖਦਾਇਕ ਨਹੀਂ, ਉਹ ਅਫਸੋਸਨਾਕ ਨਹੀਂ।
ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਬਲਕਾਰ ਸਿੰਘ ਸਿੱਧੂ ਦੇ ਪੁਤਲੇ ਫੂਕਣ ਦੀ ਤਿਆਰੀ ਜੋ ਸ਼ਮਸ਼ਾਨ ਘਾਟ ਬੱਤੀਆਂ ਵਾਲਾ ਚੌਂਕ ਬਣਿਆ ਹੋਇਆ ਹੈ, ਉੱਥੇ ਕੀਤੀ ਜਾ ਰਹੀ ਹੈ। ਆ ਮੂੰਹ ਵੇਖ ਲਓ ਜੀ ਮਾੜਾ ਜਿਹਾ। ਤੁਸੀਂ ਦੇਖ ਸਕਦੇ ਹੋ ਕਿ ਬੱਤੀਆਂ ਵਾਲੇ ਚੌਂਕ ਦੇ ਵਿੱਚ ਜੋ ਬਦਮਾਸ਼ ਬੰਦੇ ਆ, ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਕਿਉਂਕਿ ਬੱਤੀਆਂ ਵਾਲੇ ਚੌਂਕ ਨੂੰ ਹੀ ਬਦਮਾਸ਼ ਬੰਦਿਆਂ ਦਾ ਸ- ਸਿਵਾ ਬਣਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਬੱਤੀਆਂ ਵਾਲੇ ਚੌਂਕ ਦੇ ਵਿੱਚ ਬਲਕਾਰ ਸਿੰਘ ਸਿੱਧੂ ਦਾ ਸਿਵਾ ਫੂਕਿਆ ਜਾ ਰਿਹਾ ਹੈ।
ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿੱਧੂ ਮੁਰਦਾਬਾਦ, ਮੁਰਦਾਬਾਦ! ਔਰਤਾਂ ਨੂੰ ਗਲਤ ਬੋਲਣਾ ਨਚਾਰ ਮੁਰਦਾਬਾਦ!
ਦੇਖ ਸਕਦੇ ਹੋ ਕਿ ਕਿਵੇਂ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ, ਜੁੱਤੀਆਂ ਮਾਰ ਕੇ ਬਲਕਾਰ ਸਿੰਘ ਸਿੱਧੂ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ।
ਸਿੱਧੂ ਦਾ ਪਰਚਾ ਦਰਜ ਕਰੋ! ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਾਏ ਪਿੱਟੋ ਹਾਏ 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 ਹਾਏ! ਪਿੱਟੋ ਹਾਏ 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 ਹਾਏ! ਹਾਏ ਬਲਕਾਰਾ ਮਰ ਗਿਆ! ਹਾਏ ਹਾਏ, ਬਲਕਾਰਾ ਬੁੱਚੜ ਮਰ ਗਿਆ! ਔਰਤ ਵਿਰੋਧੀ ਮਾਨਸਿਕਤਾ ਰੱਖਣ ਵਾਲਾ ਬਲਕਾਰ ਸਿੱਧੂ ਤੇ ਆਮ ਆਦਮੀ ਪਾਰਟੀ ਮੁਰਦਾਬਾਦ! ਔਰਤ ਵਿਰੋਧੀ ਮਾਨਸਿਕਤਾ ਰੱਖਣ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ!
ਮਨਿੰਦਰਜੀਤ ਸਿੰਘ ਸਿੱਧੂ ਤੇ ਜੋ ਝੂਠਾ ਪਰਚਾ ਦਰਜ ਕੀਤਾ ਗਿਆ, ਉਸ ਦੇ ਰੋਸ ਵਜੋਂ ਅੱਜ ਬੱਤੀਆਂ ਵਾਲਾ ਚੌਂਕ ਦੇ ਵਿੱਚ ਬੱਤੀਆਂ ਵਾਲਾ ਚੌਂਕ ਦੇ ਵਿੱਚ ਬਲਕਾਰ ਸਿੰਘ ਸਿੱਧੂ ਦਾ ਪੁਤਲਾ ਫੂਕਿਆ ਜਾ ਰਿਹਾ ਔਰ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਸਾਰੇ ਹੀ ਸੀਨੀਅਰ ਪੱਤਰਕਾਰ, ਜੂਨੀਅਰ ਪੱਤਰਕਾਰ, ਸੋਸ਼ਲ ਮੀਡੀਆ ਪੱਤਰਕਾਰ ਸਾਰੇ ਹੀ ਇੱਥੇ ਪਹੁੰਚੇ ਹੋਏ ਆ ਔਰ ਐ ਨਾ ਕਰ ਯਾਰ, ਐ ਨਾ ਕਰ ਯਾਰ।
ਆਮ ਆਦਮੀ ਪਾਰਟੀ ਮੁਰਦਾਬਾਦ!
ਤੁਸੀਂ ਦੇਖ ਸਕਦੇ ਹੋ ਕਿ ਜਦੋਂ ਕਿਸੇ ਦੀ ਮਰਗ ਹੁੰਦੀ ਹੈ, ਸੰਸਕਾਰ ਕੀਤਾ ਜਾਂਦਾ ਹੈ, ਤਾਂ ਉਸ ਦੇ ਪੁੱਤ ਜਿਹੜੇ ਆ ਅੱਗ ਲਗਾਉਂਦੇ ਆ।
ਡੀਐਸਪੀ ਮੁਰਦਾਬਾਦ!
ਅੱਜ ਉਸ ਔਰਤ ਨੇ ਅੱਗ ਲਗਾਈ ਹੈ ਜਿਨ੍ਹਾਂ ਪ੍ਰਤੀ ਇਸ ਬਲਕਾਰ ਸਿੱਧੂ ਨੇ ਘਟੀਆ ਸ਼ਬਦਾਵਲੀ ਵਰਤੀ ਸੀ। ਅੱਜ ਔਰਤ ਨੇ ਦਿਖਾ ਦਿੱਤਾ ਕਿ ਅਸੀਂ ਵੀ ਅੱਗ ਲਗਾਣੀ ਜਾਣਦੇ ਹਾਂ।
ਗੁੰਡਾਗਰਦੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਤਰਕਾਰਾਂ ਤੋਂ ਜ਼ਬਰ ਬੰਦ ਕਰੋ!
ਪੱਤਰਕਾਰ ਕਿਰਨਜੀਤ ਕੌਰ ਨੇ
ਪੱਤਰਕਾਰਾਂ ਤੇ ਜ਼ਬਰ ਕਰਨਾ ਬੰਦ ਕਰੋ!
ਪੁਤਲੇ ਨੂੰ ਅੱਗ ਲਗਾਈ ਔਰ ਕਿਸ ਤਰ੍ਹਾਂ ਪੁਤਲਾ ਜਲ ਰਿਹਾ ਹੈ। ਉਹ ਚਰਬੀ ਨਿਕਲ ਗਈ ਸਾਰੀ।
ਗੁੰਡਾਗਰਦੀ ਨਹੀਂ ਚਲੇਗੀ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਤੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ! ਬਲਕਾਰ ਸਿੱਧੂ ਮੁਰਦਾਬਾਦ, ਮੁਰਦਾਬਾਦ! ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ, ਰੱਦ ਕਰੋ।
ਹਾਏ ਹਾਏ,
ਲੋਕਾਂ ਦੇ ਹਰ ਵਾਧੇ ਜਾਣੇ ਅਸੀਂ ਪੱਤਰਕਾਰ ਭਰਾਵਾਂ ਦੇ ਨਾਲ ਹਾਂ, ਸਾਰਾ ਪੰਜਾਬ ਪੱਤਰਕਾਰਾਂ ਦੇ ਨਾਲ। ਮਨਿੰਦਰਜੀਤ ਸਿੱਧੂ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਐਮਐਲਏ ਬਲਕਾਰ ਸਿੱਧੂ ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਐਸਸੀ ਐਸਟੀ ਐਕਟ ਦੇ ਅਧੀਨ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਐਸਸੀ ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹਮਾਰੇ ਕਰਕੇ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੀਡੀਆ ਦੀ ਆਵਾਜ਼ ਨੂੰ ਬੰਦ ਕਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਤਰਕਾਰਾਂ ਤੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੀਡੀਆ ਦੀ ਆਵਾਜ਼ ਨੂੰ ਦਬਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਿੰਦਰ ਸਿੱਧੂ ਤੇ ਕੀਤਾ ਪਰਚਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਮਨਿੰਦਰਜੀਤ ਸਿੱਧੂ ਤੇ ਕੀਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੱਤਰਕਾਰਾਂ ਤੇ ਹਮਲੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਲਕਾਰ ਸਿੱਧੂ ਦੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਤਰਕਾਰਾਂ ਤੇ ਹਮਲੇ ਕਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕ੍ਰਾਂਤੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਪਰਚੇ ਪਰਚੇ ਤੋਂ ਚੱਕ ਦਿਆਂਗੇ। ਨਹੀਂ ਡਰਦੇ ਇਹਨਾਂ ਗੁੰਡਿਆਂ ਤੋਂ, ਖਿੱਚ ਲਵਾਂਗੇ। ਨਹੀਂ ਡਰਦੇ ਇਹਨਾਂ ਗੁੰਡਿਆਂ ਤੋਂ, ਖਿੱਚ ਲਵਾਂਗੇ ਗੁੰਡਿਆਂ ਤੋਂ। ਨਹੀਂ ਡਰਦੇ ਇਹਨਾਂ ਗੁੰਡਿਆਂ ਤੋਂ, ਖਿੱਚ ਲਵਾਂਗੇ ਗੁੰਡਿਆਂ ਤੋਂ। ਬਲਕਾਰ ਸਿੱਧੂ ਹਾਏ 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 ਹਾਏ। ਕਾਲੇ ਪਿੱਟੋ ਹਾਏ।